ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਗੁਰੂ ਘਰ ਦਾ ਲੰਗਰ ਚੱਲ ਰਿਹਾ, ਇੱਧਰ ਮਾਈਆਂ ਪ੍ਰਸ਼ਾਦ ਦੀ ਤਿਆਰੀ ਕਰ ਰਹੀਆਂ। ਆ ਇੱਧਰ ਸੰਗਤ ਲੰਗਰ ਛਕ ਰਹੀ ਹੈ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ। ਆ ਇੱਧਰ ਸੰਗਤਾਂ ਲੰਗਰ ਛਕ ਰਹੀਆਂ ਨੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਜਥੇਦਾਰ ਸਾਹਿਬ ਇੱਕ ਪ੍ਰਸ਼ਾਦਾ ਛਕ ਰਹੇ ਨੇ। ਇੱਧਰ ਬਾਬਾ ਦੇਸ਼ਾ ਸਿੰਘ ਜੀ ਖੜ੍ਹੇ ਨੇ ਜਥੇਦਾਰ। ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸੰਗਤ ਪ੍ਰਸ਼ਾਦਾ ਛਕ ਕੇ ਇੱਧਰ ਬਰਤਨਾਂ ਦੀ ਸੇਵਾ ਕਰ ਰਹੇ ਸੰਗਤ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਾਰ ਸੇਵਾ ਚੱਲ ਰਹੀ ਆ, ਵਿਖਾਉਣੇ ਕਾਰ ਸੇਵਾ। ਟੋਕਰੀਆਂ ਨਾਲ ਇੱਟਾਂ ਪਾ ਰਹੇ ਟਰਾਲੀ ਦੇ ਵਿੱਚ ਸੇਵਾਦਾਰ। ਇਹ ਕਾਰ ਸੇਵਾ ਦੇ ਮੁੱਖ ਸੇਵਾਦਾਰ Sant Baba Kirpal Singh Ji ਸੇਵਾ ਕਰਾ ਰਹੇ ਨੇ ਇੱਥੇ। ਆ ਸੰਗਤਾਂ ਪਿੰਡਾਂ ਚੋਂ ਆਈਆਂ ਸੇਵਾ ਕਰਨ ਵਾਸਤੇ, ਸੇਵਾ ਚੱਲ ਰਹੀ ਹੈ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਆ ਵੇਖੋ ਸੰਗਤਾਂ, ਸੇਵਾਦਾਰ ਸੇਵਾ ਕਰ ਰਹੇ ਨੇ, ਟੋਕਰੀਆਂ ਚੱਕ ਰਹੇ ਨੇ, ਕੋਈ ਭਰ ਰਿਹਾ, ਕੋਈ ਚੁਕਾ ਰਿਹਾ, ਕੋਈ ਟੋਕਰੀ ਚੁੱਕ ਰਿਹਾ, ਕੋਈ ਨਾਮ ਜਪ ਰਿਹਾ, ਕੋਈ ਹੋਰ ਸ਼ਬਦ ਕੀਰਤਨ ਕਰ ਰਹੇ ਨੇ ਸੰਗਤਾਂ। ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਧੰਨ ਹੈ ਸੰਗਤ ਜਿਹੜੀ ਸੇਵਾ ਕਰਦੀ ਹੈ, ਵੱਡੇ ਭਾਗਾਂ ਵਾਲੀ ਸੰਗਤ ਹੈ ਜਿਹੜੀ ਸੇਵਾ ਕਰ ਰਹੀ ਹੈ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਇੱਧਰ ਆ ਵੇਖੋ, ਬੀਬੀਆਂ ਵੀ ਸੇਵਾ ਕਰ ਰਹੀਆਂ ਇੱਧਰ। ਸੰਗਤਾਂ ਆਪਣੇ ਪ੍ਰੇਮ ਭਾਵ ਨਾਲ ਸੇਵਾ ਕਰ ਰਹੀ ਸੰਗਤ। ਸੇਵਾ ਉਹੀ ਹੁੰਦੀ ਜਿਹੜੀ ਪ੍ਰੇਮ ਭਾਵ ਨਾਲ ਹੋ ਜੇ, ਸੇਵਾ ਕੀਤੀ ਆਲੀ ਨਹੀਂ ਜਾਂਦੀ। ਸੇਵਾ ਕਰੀ ਔਖੇ ਵੇਲੇ ਕੰਮ ਆਉਂਦੀ ਹੈ ਗੁਰਮੁਖੋ। ਨਾਮ ਜਪਿਆ, ਸੇਵਾ ਕਰੀ, ਮਹਾਰਾਜ ਮਿਹਰ ਕਰਨ, ਸੇਵਾ ਕਰੀ ਕੰਮ ਆਉਂਦੀ ਹੈ। ਜਥੇਦਾਰ ਸਾਹਿਬ ਖੜ੍ਹੇ ਨੇ, ਬਾਬਾ ਕਾਲਾ ਜੀ ਮਹਿਸਮਪੁਰ ਵਾਲੇ। ਵਾਹਿਗੁਰੂ, ਵਾਹਿਗੁਰੂ। ਆ ਬੀਬੀਆਂ ਘਾਬਦਾਂ ਪਿੰਡ ਤੋਂ ਆਈਆਂ ਸੰਗਤ ਸੇਵਾ ਕਰਨ ਵਾਸਤੇ। ਵਾਹਿਗੁਰੂ, ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।